ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਤੇ ਰੋਡੇ ਪਿੰਡ ਤੋਂ ਜਿਹੜੀ ਰਾਜੇਆਣੇ ਨੂੰ ਸੜਕ ਜਾਂਦੀ ਆ, ਉਸ ਅੱਡੇ ਦੇ ਬਿਲਕੁਲ ਨਜ਼ਦੀਕ ਕਰਕੇ ਬਾਈ ਹੁਣਿਆਂ ਦਾ ਘਰ ਆ, ਜਿਸ ਘਰ ਦੇ ਵਿੱਚ ਮੈਂ ਆਇਆ ਹੋਇਆ ਵਪਾਰ ਲੈਣ ਦਾ ਕੰਮ ਸੋਨੀ ਬਾਈ ਦੇ ਕੋਲੇ ਇਸ ਟਾਈਮ ਮੌਜੂਦ ਆ ਮਿੱਤਰੋ। ਔਰ ਜਾਨਵਰ ਤੁਹਾਨੂੰ ਫੇਰ ਇਸ ਘਰ ਦੇ ਵਿੱਚੋਂ ਅੱਜ ਚਾਰ ਵਿਖਾ ਦੇਣੇ ਆ। ਚਾਰਾਂ ਜਾਨਵਰਾਂ ਦੀ ਪ੍ਰੋਪਰ ਡਿਟੇਲ ਲਵਾਂਗੇ, ਕਿਹੜੇ ਜਾਨਵਰ ਦੀ ਕੀ ਕੰਡੀਸ਼ਨ ਆ, ਕਿੰਨੇ ਚਿਰ ਦਾ ਸੂਇਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਦੇ ਨਾਲ ਆਪਾਂ ਵੀਡੀਓ ਬਣਾਵਾਂਗੇ। ਆਓ ਮਿਲਦੇ ਆ, ਸ਼ੁਰੂਆਤ ਕਰਦੇ ਆ, ਬਾਈ ਦੇ ਨਾਲ ਮੁਲਾਕਾਤ ਕਰਦੇ ਆ। ਸਤਿ ਸ਼੍ਰੀ ਅਕਾਲ ਸੋਨੀ ਬਾਈ, ਕੀ ਹਾਲ ਚਾਲ ਆ ਭਰਾ ਜੀ?
ਸਤਿ ਸ਼੍ਰੀ ਅਕਾਲ ਬਾਈ। ਠੀਕ ਹੈ ਜੀ, ਵਧੀਆ ਵਧੀਆ, ਠੀਕ ਠਾਕ, ਵਧੀਆ, ਠੀਕ ਹੈ ਸਰ।
ਸਿਹਤਾਂ ਘਰ ਬਾਰ ਠੀਕ ਹੈ ਜੀ? ਪਹਿਲਾਂ ਵਾਲੇ ਜਾਨਵਰ ਫਿਰ ਵੇਖ ਗਏ ਸੀ ਵਧੀਆ ਬਾਈ?
ਹਾਂਜੀ, ਵੇਖ ਗਏ ਸਰ।
ਠੀਕ ਹੈ ਬਾਈ, ਠੀਕ ਹੈ। ਸੋਨੀ ਬਾਈ, ਕਾਲੀ ਵੈੜ ਆ ਜਿਹੜੀ ਆਪਣੀ, ਕਿੰਨਵਾਂ ਸੂਆ ਸੂਈ ਹੈ ਬਾਈ?
ਹਾਂਜੀ, ਇਹ ਤੀਜਾ ਸੂਆ ਸੂਈ ਹੈ ਸਰ ਬੇ।
ਤੀਜਾ ਸੂਆ ਸੂਈ ਆ ਹੈ।
ਹਾਂਜੀ, ਸੂਈ ਨੂੰ ਇਹਨੂੰ 6 ਦਿਨ ਹੋ ਗਏ ਸਰ ਬੇ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਅੱਜ? 6 ਦਿਨ ਹੋ ਗਏ ਸੂਈ ਨੂੰ। ਤੇ 6 ਦਿਨਾਂ ਦੀ ਸੂਈ ਥੱਲੇ ਬਾਈ ਕਿੰਨਾ ਦੁੱਧ ਤਿਆਰ ਆ?
21 ਕਿਲੋ ਦੁੱਧ ਤਿਆਰ ਆ ਵੀਰੇ ਸਰ ਬੇ, ਕੰਡੇ ਵਾਲਾ।
21 ਕਿਲੋ ਦੁੱਧ ਕੰਡੇ ਵਾਲਾ ਤਿਆਰ ਆ ਹੈ।
ਹਾਂ, ਕੰਡੇ ਵਾਲਾ ਤਿਆਰ ਆ ਜਿਹੜਾ, ਉਹ ਨਹੀਂ ਹੈਗਾ ਵੀ।
ਠੀਕ ਆ ਬਾਈ, ਠੀਕ ਆ। ਮਗਰ ਵੀ ਵੱਛੀ ਲੱਗਦੀ ਹੈ ਨਾ?
ਮਗਰ ਵੱਛੀ ਹੈ, ਦੁੱਧ ਦੇ ਦੂਗੀ ਇਹ 27-28 ਕਿਲੋ।
ਦੇ ਦੂਗੀ ਬਾਈ, ਦੇਣਾ ਵੀ ਬਣਦਾ ਹਨਾ।
ਵੈਸੇ ਮਾਲਕਾਂ ਨੇ ਤਾਂ ਆਪਾਂ ਨੂੰ 30 ਪਲੱਸ ਦੱਸਿਆ, ਪਰ ਆਪਾਂ ਇਹਨੂੰ ਮੌਸਮ ਦੇ ਮੁਤਾਬਕ, ਹਾਂ ਮੌਸਮ ਦੇ ਮੁਤਾਬਕ ਨਹੀਂ 27-28 ਕਿਲੋ ਤੋਂ ਜਾਂਦੀ।
ਪਰ ਐ ਚੱਲ ਮੌਸਮ ਦੇ ਹਿਸਾਬ ਨਾਲ 27 28 ਕਿਲੋ ਦੁੱਧ ਤੋਂ ਜਾਂਦੀ ਨਹੀਂ। ਜਾਂਦੀ ਨਹੀਂ ਇਹ ਤਾਂ ਜਾਂਦੀ, ਪਰ ਵੱਡੀ ਵੱਡੀ ਚੰਗੀ ਹੈ ਨਾ ਬਾਈ।
ਵੱਡੀ ਹਾਂ ਚੰਗੀ ਆ, ਚਵਾਈ ਚ ਵੀ ਬੜੀ ਸੋਹਣੀ ਹੈ।
ਠੀਕ ਆ। ਤੇ ਵੱਛਾ ਕਿ ਵੱਛੀ ਕਿਹੜੇ ਸੀਮਨ ਦੀ?
ਵੱਛੀ ਹੈ, ਵੱਛੀ ਹੈ ਵੀਰੇ।
ਵੱਛੀ ਕਿਹੜੇ ਸੀਮਨ ਦੀ ਆ?
ਵੱਛੀ ਨਹੀਂ ਆਪਾਂ ਪੁੱਛਿਆ ਨਹੀਂ ਵੀਰੇ, ਕਨਫਰਮ ਨਹੀਂ ਕੀਤਾ, ਐਵੇਂ ਆਪਾਂ ਕਹਿ ਦਈਏ ਵੀ।
ਕਨਫਰਮ ਨਹੀਂ ਕੀਤਾ। ਠੀਕ ਹੈ, ਠੀਕ ਆ। ਤੇ ਇਹਦਾ ਰੇਟ ਬਾਈ ਕੀ ਰਹੂਗਾ?
ਇਹਦਾ ਰੇਟ ਵੀਰੇ ਫੋਨ ਤੇ ਰਹੂਗਾ।
ਫੋਨ ਤੇ ਰਹੂਗਾ।
ਹਾਂਜੀ ਹਾਂਜੀ, ਸੂਆ ਤੀਜਾ ਸੂਈ ਹੈ ਜੀ।
ਸੂਆ ਇਹ ਤੀਜਾ ਸੂਈ ਹੈ ਜੀ? ਠੀਕ ਹੈ, ਕੱਢਿਓ ਬਾਹਰੋਂ, ਤੋਰਿਓ ਮਾੜਾ ਜਿਹਾ ਬਾਈ, ਇਹਨੂੰ ਖੋਲਿਓ।
ਤੋਰ ਦੇ ਪੂਰੇ।
ਲੈ ਵੀ ਮਿੱਤਰੋ, ਤੀਜਾ ਸੂਆ ਸੂਈ ਆ, ਛੇਵਾਂ ਦਿਨ ਅੱਜ ਸੂਈ ਨੂੰ ਆ। 6 ਦਿਨਾਂ ਦੀ ਸੂਈ ਦੇ ਥੱਲੇ 21 ਕਿਲੋ ਦੁੱਧ ਕਹਿਣ ਵਾਲਾ ਨਹੀਂ, ਭਾਂਡੇ 'ਚ ਪਾਉਣ ਵਾਲਾ, ਚਵਾਉਣ ਵਾਲਾ, ਜਿੰਦੇ ਪੈਸੇ ਡੈਰੀ ਤੋਂ ਲਿਆਉਂਦੀ ਆ ਉਹ ਹਾਜ਼ਰ ਆ। ਪੀਕ ਲੈਵਲ ਦਾ ਦੁੱਧ 27 28 ਕਿਲੋ ਟੋਰੇ ਨਾਲ ਦੇਈ ਜਾਊਗੀ, ਕਿਉਂਕਿ ਇੱਕ ਤਾਂ ਜਿਹੜਾ ਅੰਗ ਆ ਗਾਂ ਦਾ, ਉਹ ਇਹ ਸੋਚ ਲਓ ਵੀ ਜਿਵੇਂ ਮੰਨ ਲਓ ਟ੍ਰੈਂਡਿੰਗ ਵਾਲਾ ਅੰਗ ਆ, ਗਰਮੀ ਦਾ ਤੋਹਫਾ ਅੰਗ ਆ, ਵੀ ਗਰਮੀ ਦਾ ਗਹਿਣਾ ਗਾਂ ਆ ਕਰਮ ਵਾਲੀ। ਦੇਖ ਸਕਦੇ ਆ ਤੁਸੀਂ, ਨਸਲ ਚੰਗੀ ਆ, ਬਰੀਡ ਚੰਗੀ ਆ, ਗਾਂ ਦੇ ਵਿੱਚ ਕੁਆਲਿਟੀ ਵੀ ਚੰਗੀ ਆ ਮਿੱਤਰੋ। ਬਾਕੀ ਥਣ ਹਵਾਨੇ ਵੱਲੋਂ ਤੁਸੀਂ ਆਪ ਵੇਖ ਸਕਦੇ ਆ, ਪੂਰਾ ਜ਼ਬਰਦਸਤ ਜਿਹੜਾ ਕੁਆਲਿਟੀ ਵਾਲਾ ਲੇਵਾ ਤਿਆਰ ਕਰੀ ਫਿਰਦੀ ਆ ਕਰਮਾਂ ਵਾਲੀ। ਬਰੀਕੀ ਸਾਰੀ ਚੰਗੀ ਆ ਗਾਂ ਦੇ ਵਿੱਚ। ਮਗਰ ਇਹਦੇ ਫਿਰ ਜਾਨਵਰ ਦੀ ਗੱਲ ਕਰ ਲਈਏ ਵੱਛੀ ਦੀ, ਤਾਂ ਫਿਰ ਉਹ ਵੀ ਮਿੱਤਰੋ ਬਹੁਤ ਸੋਹਣੀ ਆ, ਕਿਉਂਕਿ
ਬਾਕੀ ਠੰਡੀ ਮਿੱਠੀ ਪੂਰੀ ਆ, ਕੋਈ ਨਹੀਂ ਸਰ ਵੀ ਕੋਈ ਗੱਲ ਮਤਲਬ ਕੋਈ ਲੱਗ ਪਿਆ ਓਕੇ ਆ ਬਿਲਕੁਲ।
ਉਹ ਮਤਲਬ ਓਕੇ ਆ ਜਮਾਂ ਹੀ ਹੈ। ਠੀਕ ਆ ਜੀ, ਠੀਕ ਆ ਬਾਈ।
ਗਰਮੀ ਦਾ ਤਾਂ ਤੋਹਫਾ ਹੀ ਆ ਇਹ।
ਹਾਂ, ਵੱਛੀ ਵੀ ਬਾਈ ਟਿਕਾਣੇ ਦੀ ਆ ਮਗਰ ਹਨਾ।
ਵੱਛੀ ਬਹੁਤ ਟੌਪ ਦੀ ਹੈ,
ਵੱਛੀ ਵਿਖਾ ਦੀ ਪੁੱਤ ਇੱਕ ਵਾਰੀ ਨਜ਼ਦੀਕ ਜਾ ਕੇ।
ਵੱਛੀ ਬਹੁਤ ਟੌਪ ਦੀ ਹੈ। 6 ਦਿਨ ਦੀ ਜਿਹੜੇ ਹਿਸਾਬ ਨਾਲ ਵੱਛੀ ਹੈ, ਉਹਦਾ ਵੀ ਖੁਰਨੀ ਦੇ ਬਰਾਬਰ ਆ।
ਹਾਈਟ ਹੁਈਟ ਬਹੁਤ ਸੋਹਣੀ, ਅੰਗ ਉਂਗ ਬਹੁਤ ਚੰਗਾ ਵੱਛੀ ਦਾ।
ਹਾਈਟ ਬਹੁਤ ਆ, ਹਾਂ ਬਹੁਤ ਚੰਗੇ ਦਾ।
ਤੇ ਇਹ ਸੀਗੀ ਬਾਈ 1 ਨੰਬਰ ਤੇ। 2 ਨੰਬਰ ਤੇ ਜਿਹੜੀ ਜਰਸੀ ਵੈੜ ਆ ਬਾਈ, ਖੋਲ ਦੇ ਵੀਰੇ ਇਹਨੂੰ ਵੀ।
2 ਨੰਬਰ ਤੇ ਜਰਸੀ ਵੀਰੇ ਸਰ ਇਹ ਦੂਜਾ ਸੂਆ, 4 ਦੰਦ ਆ,
ਠੀਕ ਆ, ਠੀਕ ਆ,
ਤੇ ਚੰਗੇ ਘਰਾਣੇ ਦੀ ਆ ਵਿੱਚ, ਆਪਾਂ ਫਾਰਮ ਤੋਂ ਲਈ ਹੈ ਕਿਸੇ ਤੋਂ।
ਠੀਕ ਠੀਕ ਹੈ ਵੀਰੇ, ਠੀਕ। ਸੂਣ ਵਾਲੀ ਹੈ ਜੀ ਹਜੇ?
ਇਹ ਹੈ ਗੱਬਣ, ਹਾਂ।
ਕਿੰਨੇ ਦਿਨ ਲੈ ਜੂਗੀ ਬਾਈ ਹਜੇ?
ਇਹਦੇ ਵੀਰੇ 26 ਤਰੀਕ ਨੂੰ ਦਿਨ ਪੂਰੇ ਆ।
26 ਤਰੀਕ ਨੂੰ ਦਿਨ ਪੂਰੇ ਆ ਤੇ ਅੱਜ ਹੈਗੀ ਆ 17 ਤਰੀਕ ਆ।
16, 17, ਹਾਂ,
ਹਾਂ, 17 ਤੇ ਮੰਨ ਲਾ ਜੇ 3 ਇਹ ਪਏ ਤੇ ਹਜੇ 10 ਦਿਨ ਪਏ ਆ ਹਨਾ।
23-24 ਕਿਲੋ ਦੁੱਧ ਪਲੂਣ ਨੇ ਦਿੱਤਾ ਇਹਨੇ।
ਇਹਨੇ ਹੈ ਜੀ ਲੇਵਾ ਬਹੁਤ ਬਣਾਊਗੀ ਫਿਰ।
ਹਾਂਜੀ, ਲੇਵਾ ਤਾਂ ਬਹੁਤ ਸੋਹਣਾ, ਲੇਵੇ ਤਾਂ ਥੱਬਿਆਂ ਦੇ ਬਹੁਤ, ਥਣ ਤਾਂ ਬਹੁਤ ਚੰਗਾ ਲੱਗ।
ਥਣ ਤੁਹਾਨੂੰ ਬਹੁਤ ਚੰਗਾ ਹਨਾ ਬਾਈ। ਤੇ ਚਾਰ ਦੰਦ ਹੀ ਆ ਬਾਈ?
ਚਾਰ ਦੰਦ ਆ ਵੀਰੇ।
ਠੀਕ ਆ ਬਾਈ, ਠੀਕ ਆ। ਤੇ ਇਹਨੇ ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਸੀ?
ਪਹਿਲੇ ਸੂਏ 23 ਕਿਲੋ ਦੱਸਿਆ ਜੀ ਉਹਨਾਂ ਨੇ, 23 ਕਿਲੋ।
ਪਹਿਲੇ ਸੂਏ 23 ਕਿਲੋ ਦੁੱਧ ਦਿੱਤਾ। ਤੇ ਬਾਕੀ ਵੱਡੀ ਗੱਲ ਇਹ ਆ ਵੀ
26-27 ਕਿਲੋ ਦੀ ਇੱਕ ਹੀ ਹੈਗੀ ਆ ਝਾਕੇ ਦੀ, ਦੁੱਧ ਕੱਢ ਦੂਗੀ 26-27 ਕਿਲੋ।
ਬਾਕੀ ਵੱਡੀ ਗੱਲ ਇਹ ਆ ਬਾਈ, ਪੰਜਾਬ ਵਾਲਾ ਅੰਗ ਆ ਹਨਾ।
ਪੰਜਾਬ ਵਾਲਾ ਅੰਗ ਆ, ਹਾਂ, ਜਰਸੀ ਕਰੋ ਮਤਲਬ ਉਹ ਨਹੀਂ ਹੈਗੀ ਹੈ।
ਇਹ ਗੱਲ ਵੱਡੀ ਆ ਇਹਦੇ ਵਿੱਚ, ਕਿਉਂਕਿ ਇੱਕ ਤਾਂ ਇਹ ਚੀਜ਼ ਆ ਜਿਹੜੀ ਫੈਂਟ ਦੇ ਵਿੱਚ ਵੀ ਕਾਮਯਾਬ ਆ ਤੇ ਦੂਜੀ ਦੁੱਧ 'ਚ ਵੀ ਕਾਮਯਾਬ, ਦੂਜੀ ਬਿਮਾਰੀ ਨਹੀਂ ਛੇਤੀ ਕਵਰ ਕਰਦੀ।
ਫੈਟ ਦੇ ਵਿੱਚ ਵੀ ਕਾਮਯਾਬ, ਦੁੱਧ 'ਚ ਵੀ ਕਾਮਯਾਬ ਆ।
ਇਹ ਵੱਡੀ ਗੱਲ ਆ ਇਹਦੇ ਵਿੱਚ ਬਾਈ। ਤੇ ਇਹ ਅੰਗ ਤੇਰੇ ਗਾਈਆਂ, ਇੱਕ ਗੱਲ ਆ, ਨਵਾਂ ਫਾਰਮ ਜਿਹੜਾ ਬਣਾਉਂਦਾ ਬੰਦਾ, ਜਿਹੜਾ ਪਹਿਲੀ ਵਾਰੀ ਦੁੱਧ ਉੱਤੇ ਲਾਉਣੀ, ਉਹਨੂੰ ਆ ਦੋਵੇਂ ਗਾਈਆਂ ਲੈਣ ਦੇ ਵਿੱਚ ਫਾਇਦਾ, ਕਿਉਂਕਿ ਇੱਕ ਤਾਂ
ਸਰਬੇ 60 ਕਿਲੋ ਦੁੱਧ ਪਾਉਣਗੀਆਂ ਦੋਨੇ ਗਾਈਆਂ, 60 ਕਿਲੋ ਦੁੱਧ ਪਾਉਣਗੀਆਂ,
ਪਾਉਣਗੀਆਂ ਬਾਈ, ਸਹੀ ਗੱਲ ਆ। ਤੇ ਫਿਰ ਦੂਜੀ ਗੱਲ ਇਹ ਵੀ ਆ ਜਾਣੀ ਆ ਬਾਈ, ਘਾਟੇ ਵਾਲਾ ਸੌਦਾ ਵੀ ਨਹੀਂ, ਗਾਂ ਨੂੰ ਵਾਧੇ ਵਾਲੀਆਂ ਕਰਮਾਂ ਵਾਲੀਆਂ, ਮਤਲਬ ਮਾਲ ਤਾਂ ਦਿਨੋਂ ਦਿਨ ਤੇਜ਼ ਹੀ ਹੁੰਦਾ।
ਕੋਈ ਘਾਟੇ ਵਾਲਾ ਸੌਦਾ। ਹਾਂ, ਚਾਰ ਦੰਦ ਆ ਵੀਰੇ, ਚੰਗੀ ਵੱਛੀ ਹੈ।
ਤੇ ਬਾਈ ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਵੀ ਵੀਰੇ ਸਰਬੇ ਫੋਨ ਤੇ, ਫੋਨ ਤੇ ਕਰਾਂਗੇ, ਵਿਖਾ ਦਿਓ ਜੀ।
ਫੋਨ ਤੇ ਕਰਾਂਗੇ। ਠੀਕ ਆ ਬਾਈ, ਦੰਦ ਪੱਟ ਕੇ ਵਿਖਾ ਦਈਏ ਬਾਈ ਇਹਦੇ। ਹਾਂ, ਦੰਦ ਪੱਟ ਕੇ ਵਿਖਾ ਦਈਏ, ਫਿਰ ਇਹਦੇ ਕਨਫਰਮ ਕਰ ਦਈਏ ਸਾਰਾ ਕੁਝ ਐਨ। ਫਿਰ ਤੈਨੂੰ ਕਹੂਗਾ ਕੋਈ ਦੰਦਾਂ ਦੀ ਵੀਡੀਓ ਪਾ ਦੇ, ਤੇ ਆਪਾਂ ਹੁਣੀ ਵਿਖਾ ਦਿੰਨੇ ਆ। ਲੈ ਬਾਈ, ਇਹਦੇ ਦੰਦ ਵਿਖਾ ਦਈਏ ਆਪਾਂ ਇੱਕ ਵਾਰੀ। ਆਹ ਵੇਖ ਲਓ ਮਿੱਤਰੋ। ਓਕੇ ਓਕੇ ਓਕੇ, ਬਸ ਠੀਕ ਆ। ਜਾਨ ਲਾ ਲੈਂਦੀ ਤੈਨੂੰ ਹਨਾ ਬਾਈ। ਝੋਟੀ ਬਾਰੇ ਦਈ ਜਾਣਕਾਰੀ ਭਰਾ ਯਾਰ।
ਝੋਟੀ ਸਰਬੇ ਸੂਈ ਨੂੰ ਹੋ ਗਏ 12-13 ਦਿਨ, ਬੱਚਾ ਇਹਦਾ ਐਕਸਪਾਇਰ ਹੋ ਗਿਆ, ਮਰ ਗਈ ਕੱਟੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ। ਮਿਲਦੀ ਕਿਵੇਂ ਆ ਬਾਈ ਫਿਰ?
ਮਿਲਦੀ ਵੀਰੇ ਇਹਦਾ ਮੂਹੜਾ ਬਣਾਇਆ ਹੋਇਆ, ਉਹ ਮੂਹਰੇ ਰੱਖ ਕੇ, ਤੇ ਜਿਵੇਂ ਬੱਚੇ ਤੇ ਮਿਲਦੀ ਉਦੋਂ ਵੀ ਚੰਗੀ ਤਰੀਕੇ ਨਾਲ ਮਿਲਦੀ ਹੈ, ਇੱਕ ਵੀ ਪੈਰ ਨਹੀਂ ਚੱਕਦੀ
ਹਾਂ, ਅੱਛਾ, ਵੀ ਪਹਿਲਾਂ ਜਿਵੇਂ ਮੰਨ ਲਾ ਜਿਵੇਂ ਪਹਿਲਾਂ ਬੱਚੇ ਤੇ ਆਉਂਦੀ ਉਦੋਂ ਵੀ ਚੰਗਾ ਮਿਲਦੀ ਹੈ, ਮੰਨ ਲਾ ਲਾਹ ਆਉਂਦੀ ਮਿੰਟਾਂ 'ਚ ਪਸਮੇ।
ਉਹ ਉਦੋਂ ਵੀ, ਹਾਂ, ਉਹ ਤੋਂ ਵੀ ਚੰਗਾ। ਮੈਂ ਇੱਕ ਮਿੰਟ ਲਾਉਂਦੀ ਹੈ।
ਠੀਕ ਆ। ਦੁੱਧ ਕਿੰਨਾ ਹਾਜ਼ਰ ਹੋ ਗਿਆ?
ਦੁੱਧ ਹਾਜ਼ਰ 13-14 ਕਿਲੋ ਆ ਇਸ ਟਾਈਮ, ਇਸ ਟਾਈਮ ਕੰਡੇ ਵਾਲਾ।
13-14 ਕਿਲੋ ਹਾਜ਼ਰ ਆ ਕੰਡੇ ਵਾਲਾ। ਠੀਕ ਆ ਬਾਈ, ਫਿਰ ਦੁੱਧ ਪਹਿਲਣੀ ਆ ਬਾਈ ਇਹ?
ਹਾਂ, ਪਹਿਲਣ ਝੋਟੀ ਆ,
ਕੀ ਬਾਤ ਆ ਫਿਰ ਤਾਂ ਯਾਰ। ਲੈ ਮਿੱਤਰੋ, 13-14, ਠੀਕ ਆ, ਦੰਦਾਂ 'ਚ ਝੋਟੀ ਆ ਤੇ 13-14 ਕਿਲੋ ਦੁੱਧ ਵੀ ਕੰਡੇ ਵਾਲਾ ਤਿਆਰ ਆ।
ਦੰਦਾਂ 'ਚ ਹੀ ਆ ਹਜੇ,
ਬਾਕੀ ਝੋਟੀ ਦੀ ਬਾਈ ਬਰੀਕੀ ਆ ਜਿਹੜੀ, ਉਹ ਲੇਵਾ ਹੀ ਦੱਸੀ ਜਾਂਦਾ ਵੀ ਵਾਕਿਆ ਹੀ ਜਿਹੜਾ ਕੱਟੀ ਦਾ ਟਿਕਾਣਾ ਵਾ ਉਹ ਪੂਰਾ ਚੰਗਾ ਵਾ, ਕਿਉਂਕਿ ਦੁੱਧ ਵਾਲੇ ਪੱਖ ਤੋਂ ਵੀ ਚੰਗੀ ਆ।
ਫਿੱਟ ਫਾਟ ਲੇਵੇ ਦੀ ਹੈ।
ਤੇ ਵੱਡੀ ਗੱਲ ਇਹ ਆ ਗਈ ਵੀ ਬਾਈ ਵੇਖੋ ਤੁਸੀਂ ਅਡਰ ਦੀ ਕੁਆਲਿਟੀ ਵੇਖਿਓ ਇੱਕ ਵਾਰੀ, ਇਹਦੀ ਕੋਈ ਕਹਿਣ ਵਾਲੀ ਗੱਲ ਨਹੀਂ। ਤੁਸੀਂ ਲੇਵੇ ਦੀ ਬਰੀਕੀ ਆਪ ਵੇਖੋ ਵੀ ਕਿੱਥੇ ਕਰਮ ਵਾਲੀ ਨੇ ਜਾਣਾ ਹਜੇ ਦੂਜੇ ਸੂਏ ਨੂੰ, ਇਹਨੇ ਕੀ ਚੀਜ਼ ਬਣਨਾ, ਕਿਹੜੀਆਂ ਗੱਲਾਂ ਕਰ, ਦੂਜੇ ਸੂਏ ਨੂੰ 16-17 ਸੇਰੀ ਮੈਂਹ ਬਣ ਜਾਣਾ ਇਹਨੇ ਹਨਾ ਬਾਈ, ਜੇ ਕੋਈ ਰੂਹ ਨਾਲ ਸਾਂਭ ਲੂਗਾ ਤਾਂ ਯਾਰ।
ਹਾਂਜੀ, ਹਾਂ, ਰੂਹ ਨਾਲ ਸਾਂਭ ਲੂ ਤਾਂ ਦੁੱਧ 16 ਕਿਲੋ ਇਸ ਵਾਰੀ ਵੀ ਕੱਢ ਦੂਗੀ।
ਹਾਂ, ਕੱਢਣਾ ਵੀ ਚਾਹੀਦਾ ਜਿਵੇਂ ਤਿਆਰੀ ਆ, ਜਿਵੇਂ ਹੁਣ ਮਤਲਬ ਕਿ 12-13 ਦਿਨਾਂ ਦੀ ਸੂਈ ਥੱਲੇ 13-14 ਕਿਲੋ ਤਿਆਰ ਆ, ਕੋਈ ਬਹੁਤ ਵੱਡੀ ਗੱਲ ਨਹੀਂ ਹਨਾ।
ਹਾਂ, 13-14 ਕਿਲੋ ਹੈਗਾ। ਹਾਂ,
ਇਹ ਹੋ ਗਈ ਬਾਈ ਇਹਦਾ ਰੇਟ ਬਾਈ ਫਿਰ।
ਇਹਦਾ ਰੇਟ ਵੀ ਫੋਨ ਤੇ ਹੋਊਗਾ ਸਰ।
ਠੀਕ ਆ ਜੀ। ਕੱਟੀ ਬਾਈ ਜਿਹੜੀ ਬਾਈ ਕਿੰਨੀ ਉਮਰ ਦੀ ਆ?
ਕੱਟੀ ਤਾਂ ਸਰ ਵੀ 7 ਕੁ ਮਹੀਨਿਆਂ ਦੀ ਉਮਰ ਆ ਇਹਦੀ, ਤੇ ਸੀਮਨ ਦੀ ਇਹ ਆਪਣੇ ਬਾਦਸ਼ਾਹ ਦੀ ਆ, ਜਿਹੜਾ ਜੱਗੇ ਕੋਲ ਨਹੀਂ ਸਾਡੇ ਪਿੰਡ, ਹਾਂ, ਬਾਦਸ਼ਾਹ ਬੁੱਲ ਦੀ ਧੀ ਆ ਇਹ,
ਠੀਕ ਆ ਜੀ। ਤੇ ਕਿਹੜੇ ਸੀਮਨ ਸੂਮਨ ਦੀ ਆ ਬਾਈ? ਹਾਂ ਹਾਂਜੀ, ਬਾਦਸ਼ਾਹ ਦੀ ਹੈ। ਠੀਕ ਆ ਬਾਈ, ਠੀਕ ਆ। ਤੇ 7 ਮਹੀਨਿਆਂ ਦੀ ਆ ਸਾਰੀ ਹੈ।
7 ਕੁ ਮਹੀਨਿਆਂ ਦੀ। ਹਾਂਜੀ, ਗਰੋਥ ਸੋਹਣੀ ਕੀਤੀ ਹੈ।
ਗਰੋਥ ਗਰਾਥ ਚੰਗੀ ਕੱਟੀ ਦੀ। ਇਹ ਕਿੰਨੇ ਦੀ ਦੇ ਦਈਏ? ਇਹਦਾ ਤਾਂ ਦੱਸ ਦਈਏ ਮੁੱਲ ਯਾਰ।
ਇਹ ਸਰ ਵੀ 40,000 ਦੀ ਦੇ ਦਾਂਗੇ, ਬਾ ਛੋਟ ਛਾਪਾ ਕਰ ਦਾਂਗੇ।
40,000 ਦੀ ਮਾਣ ਤਾਨ ਕੋਈ ਇਹਦੇ ਵਿੱਚ? ਠੀਕ ਆ ਬਾਈ। ਲੈ ਵੀ ਮਿੱਤਰੋ, 7 ਮਹੀਨਿਆਂ ਦੀ ਕੱਟੀ ਆ। ਫਿਰ ਦੂਜੀ ਗੱਲ ਆ ਗਈ ਵੀ ਇਹਦਾ ਜਿਹੜਾ ਪੁਆਇੰਟ ਆ ਵੀ ਇਹ ਬਾਦਸ਼ਾਹ ਦੇ ਸੀਮਨ ਦੀ ਆ, ਤੇ ਬਾਦਸ਼ਾਹ ਰੋਡੇ ਬਲੱਡ ਲਾਈਨ ਦਾ ਦੁੱਧ ਤਾਂ ਹੁਣ ਤੁਸੀਂ ਆਪ ਹੀ ਵੇਖ ਲਓ ਵੀ ਲੁਕਿਆ ਤੇ ਛੁਪਿਆ ਹੈ ਹੀ ਨਹੀਂ ਕਰਮ ਵਾਲਿਆਂ ਦਾ।
5 ਸਾਲ ਚੈਂਪੀਅਨ ਰਿਹਾ ਸਰ।
ਥੱਲੋਂ, ਹਾਂ ਬਿਲਕੁਲ ਜੀ। ਇਹ ਤੇ ਥੱਲੋਂ ਵਿਖਾਈ ਪੁੱਤ ਝੋਲੀ ਜਾਂਦੀ ਯਾਰ, ਇਹਦੀ ਝੋਲੀ ਵੇਖਿਓ ਤੁਸੀਂ ਇੱਕ ਵਾਰੀ ਕੱਟੀ ਦੀ ਨਾ ਯਾਰ, ਕਮਾਲ ਦੀ ਝੋਲੀ ਆ। ਕਿਉਂਕਿ ਜਦੋਂ ਘਰਾਣਾ ਚੰਗਾ ਹੋਵੇ ਨਾ ਕਿਸੇ ਜਾਨਵਰ ਦਾ ਵੀ, ਉਹ ਉੱਥੇ ਵਿਖਾ ਦਿੰਦੇ ਆ।
ਉੱਥੇ ਬੰਦ ਦੇ, ਉੱਥੇ ਵਿਖਾ ਦੇ।
ਘਰਾਣਾ ਜਦੋਂ ਕਿਸੇ ਜਾਨਵਰ ਦਾ ਵੀ ਚੰਗਾ ਹੋਵੇ, ਜਦੋਂ ਉਹਦਾ ਪਿਓ ਵਾਲਾ ਪੱਖ, ਉਹਦੀ ਮਾਂ ਵਾਲਾ ਪੱਖ ਚੰਗਾ ਹੋਵੇ, ਤਾਂ ਫਿਰ ਆਟੋਮੈਟਿਕਲੀ ਜਿਹੜਾ ਬੱਚਾ ਵਾ ਉਹ ਗਰੋਥ ਦੇ ਵਿੱਚ, ਲੇਵੇ ਦੇ ਵਿੱਚ, ਦੁੱਧ ਦੇ ਵਿੱਚ ਤਾਂ ਫਿਰ ਪੂਰਾ ਫਰਕ ਪਾਉਂਦਾ ਹੀ ਪਾਉਂਦਾ।
ਸੋਨੀ ਦਾ ਫੋਨ
ਵੇਖੋ ਹੁਣ ਇਹਦੀ ਝੋਲੀ ਕਰਮ ਵਾਲੀ ਦੀ, ਦੇਖਿਆ ਤੁਹਾਨੂੰ ਮਾਰਕਿੰਗ ਬਹੁਤ ਜਾਇਜ਼ ਆ। 40,000 ਰੁਪਈਆ ਇਹਦਾ ਰੇਟ ਆ ਮਿੱਤਰੋ, ਮਾਣ ਤਾਣ ਹੋ ਜਾਊਗਾ। ਇਹ ਚਾਰ ਜਾਨਵਰ ਸੀ ਬਾਈ ਦੇ। ਚਾਰਾਂ ਜਾਨਵਰਾਂ ਨੂੰ ਖਰੀਦਣ ਦੇ ਲਈ ਤੁਹਾਨੂੰ ਰੋਡੇ ਪਿੰਡ ਦੇ ਵਿੱਚ ਆਉਣਾ ਪੈਣਾ ਸੋਨੀ ਬਾਈ ਦੇ ਕੋਲੇ। ਗੱਲਬਾਤ ਲਈ ਸੋਨੀ ਬਾਈ ਦਾ ਨੰਬਰ ਨੋਟ ਕਰ ਲਓ। ਸੋਨੀ ਬਾਈ, ਨੰਬਰ ਦੇਈ ਕਰਾ ਦੀ ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
96462 05925, 96462 05925।
ਠੀਕ ਹੈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਨਾਲ ਗੱਲ ਤੇ ਬਾਤ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ, ਸ਼ੁਕਰੀਆ।